ਹੁੰਦੇ ਨੇ, ਘਰ ਦੀ ਬਾਉਂਡਰੀ ਕਿੰਨੀ ਵੱਡੀ ਹੁੰਦੀ ਹੈ, ਉਹ ਜਾਨਵਰ ਨੂੰ ਖੁੱਲ੍ਹਾ ਵੀ ਛੱਡ ਦਿੰਦੇ ਨੇ, ਉਹ ਆਜ਼ਾਦ ਹੈ। ਪਰ ਜਦੋਂ ਉਹ ਹੁਕਮ ਤੋਂ ਬਾਹਰ ਹੁੰਦਾ ਹੈ, ਉਹ ਗੰਦਗੀ ਦੇ ਵਿੱਚ ਵੀ ਮੂੰਹ ਮਾਰਦਾ ਹੈ ਜਾ ਕੇ। ਉਹ ਬਾਹਰੀ ਜਿਹੜੇ ਜਾਨਵਰ ਹੁੰਦੇ ਹਨ ਉਹਨਾਂ ਦੇ ਨਾਲ ਲੜਦਾ ਹੈ, ਜਦੋਂ ਉਹਨੂੰ ਦੰਦ ਵੀ ਲਗਾਉਂਦੇ ਨੇ, ਉਹ ਜ਼ਖਮੀ ਵੀ ਹੁੰਦਾ ਹੈ। ਇਸੇ ਤਰ੍ਹਾਂ ਦਾ ਧਰਮ ਜਿਹੜਾ ਹੈ ਸਾਨੂੰ ਆਜ਼ਾਦ ਕਰਾਉਂਦਾ ਹੈ, ਪਰ ਧਰਮ ਦੀ ਇੱਕ ਸੀਮਾ, ਇੱਕ ਬਾਉਂਡਰੀ ਹੋਇਆ ਕਰਦੀ ਹੈ। ਉਹ ਸਾਡੀਆਂ ਰਿਸਪੌਂਸਿਬਿਲਟੀਆਂ ਨੇ, ਸਾਡੀਆਂ ਜ਼ਿੰਮੇਵਾਰੀਆਂ ਨੇ, ਸਾਡਾ ਆਪਣਾ ਨਿੱਜੀ ਕਰਤੱਵ ਹੈ। ਉਹ ਧਰਮ ਦੇ ਪ੍ਰਤੀ ਜਿਹੜਾ ਕਰਤੱਵ ਹੁੰਦਾ ਹੈ ਉਹੀ ਧਰਮ ਅਖਵਾਉਂਦਾ ਹੈ। ਪਰ ਜਿਹੜੇ ਲੋਕ ਧਰਮ ਨੂੰ ਚਲਾ ਰਹੇ ਸਨ ਉਹਨਾਂ ਨੇ ਧਰਮ ਦੀ ਦਸ਼ਾ ਨੂੰ ਵਿਗਾੜ ਕੇ ਰੱਖ ਦਿੱਤਾ। ਬਿਲਕੁਲ ਤੌਰ ਦੇ ਬਾਹਰੀ ਤੌਰ ਦੇ ਉੱਤੇ ਧਰਮ ਦੇ ਕਰਮ ਕਾਂਡ ਸ਼ੁਰੂ ਕਰ ਦਿੱਤੇ। ਸਰੀਰ ਨੂੰ ਹੱਠ ਦੇਣਾ, ਸਰੀਰ ਨੂੰ ਤਪਾਉਣਾ, ਸਰੀਰ ਨੂੰ ਕਸ਼ਟ ਦੇਣਾ, ਇਹੋ ਜਿਹੀ ਸਾਹਮਣੇ ਚੀਜ਼ਾਂ ਲਿਆ ਕੇ ਲੋਕਾਂ ਨੂੰ ਕਹਿਣ ਲੱਗੇ ਦੁਨੀਆ ਦੇ ਲੋਕੋ ਆਹ ਧਰਮ ਹੈ। ਸਲਾਮ ਹੈ, ਸਜਦਾ ਹੈ ਭਗਤ ਸਾਹਿਬਾਨ ਨੂੰ ਜਿਨ੍ਹਾਂ ਨੇ ਬੜੀ ਦ੍ਰਿੜਤਾ ਦੇ ਨਾਲ ਇਹ ਕਰਮਕਾਂਡੀ ਸੋਚ ਦੇ ਉੱਤੇ ਜਾ ਕੇ ਵਾਰ ਕੀਤਾ ਹੈ। ਗਿਆਨੀ ਬਲਜੀਤ ਸਿੰਘ ਜਿਹੜੇ ਸਾਨੂੰ ਪੜ੍ਹਾਉਂਦੇ ਹੁੰਦੇ ਸਨ, ਉਹ ਤੇ ਸਿੱਧੀ ਗੱਲ ਕਰਦੇ ਹੁੰਦੇ ਸੀ, ਕਹਿੰਦੇ ਕਿ ਇਹ ਜਿਹੜੀ ਭਗਤੀ ਲਹਿਰ ਹੈ ਨਾ, ਜਿਨ੍ਹਾਂ ਭਗਤਾਂ ਦੀ ਬਾਣੀ ਸਾਹਿਬਾਂ ਦੀ ਬਾਣੀ ਦੇ ਅੰਦਰ ਦਰਜ ਹੈ, ਇਹ ਇਨਕਲਾਬੀ ਯੋਧੇ ਨੇ। ਐਸਾ ਇੱਕ ਸੱਚੀ ਸੋਚ ਦਾ ਇਨਕਲਾਬ ਲੈ ਕੇ ਆਂਦਾ, ਜਿਨ੍ਹਾਂ ਨੂੰ ਧਰਮ ਤੋਂ ਨਿਕਾਰਿਆ ਗਿਆ, ਧਰਮ ਤੋਂ ਬਾਹਰ ਕੱਢਿਆ ਗਿਆ, ਉਹਨਾਂ ਨੂੰ ਫਿਰ ਦ੍ਰਿੜ ਕਰਾਇਆ ਗਿਆ ਧਰਮ ਆ ਹੈ। ਜੋ ਇਹ ਲੋਕ ਆ ਰਹੇ ਨੇ ਧਰਮੀ ਥੋੜ੍ਹੀ ਹੈ, ਇਹ ਵਿਖਾਵਾ ਹੈ। ਜਿਹੜਾ ਇਹ ਤਰੀਕੇ ਨਾਲ ਧਰਮ ਕਮਾ ਰਹੇ ਨੇ, ਇਹ ਕੇਵਲ ਹੰਕਾਰ ਪੈਦਾ ਹੋ ਰਿਹਾ ਇਹਨਾਂ ਦੇ ਵਿੱਚ। ਕਿਸੇ ਨੂੰ ਮਾੜਾ ਕਹਿ ਕੇ, ਜਾਤ ਛੋਟੀ ਜਾਤ ਕਹਿ ਕੇ ਨਕਾਰ ਦੇਣਾ, ਕਿਸੇ ਨੂੰ ਗਰੀਬ ਕਹਿ ਕੇ ਨਕਾਰ ਦੇਣਾ, ਕਿਸੇ ਨੂੰ ਔਰਤ ਤੇ ਮਰਦ ਦੇ ਮਤਭੇਦ ਕਰਕੇ ਹੀ ਨਕਾਰ ਦੇਣਾ, ਹੋਇਆ ਨਹੀਂ ਇਸ ਤਰ੍ਹਾਂ। ਹੁਣ ਮੇਰੇ ਵਰਗਾ ਕੋਈ ਇਨਸਾਨ ਕਿ ਵੇਖੋ ਜੀ ਇਹ ਹਿੰਦੂ ਧਰਮ ਮਾੜਾ ਹੈ, ਕੋਈ ਮਾੜਾ ਨਹੀਂ ਹੈ, ਇਹ ਲੋਕਾਂ ਨੇ ਚਲਾਉਣ ਵਾਲਿਆਂ ਨੇ ਮਾੜਾ ਬਣਾ ਦਿੱਤਾ। ਤੂੰ ਆਹ ਚੀਜ਼ ਨਹੀਂ ਕਰ ਸਕਦਾ, ਤੈਨੂੰ ਇਹ ਚੀਜ਼ ਅਪਣਾਉਣ ਦੀ ਆਗਿਆ ਨਹੀਂ ਹੈ, ਹੱਦ ਹੋ ਗਈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਜ਼ਿਆਦਾ ਵਿਚਾਰ ਗੋਸ਼ਟੀ ਉਹਨਾਂ ਲੋਕਾਂ ਦੇ ਨਾਲ ਕੀਤੀ ਜਿਹੜੇ ਇਹ ਕੁਰਾਹੇ ਪਏ ਹੋਏ ਸਨ। ਉਹ ਭਾਵੇਂ ਬਗਦਾਦ ਦੀ ਧਰਤੀ ਦੇ ਉੱਤੇ ਪੀਰ ਹਮਜ਼ਾ ਗੋਜ਼ ਵਰਗੇ ਹੋ ਜਾਣ, ਜਿਹਨਾਂ ਦੀ ਉਮਰ ਬੜੀ ਸੀ, ਪਰ ਇੱਕ ਗੱਲ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੇ ਇਹ ਗੱਲ ਸਾਹਮਣੇ ਲਿਆ ਕੇ ਸਪਸ਼ਟ ਕੀਤੀ ਕਿ ਸੱਜਣਾ, ਜਿਹੜੀ ਗੁਰਮਤ ਹੈ ਨਾ, ਜਿਹੜੀ ਵਿਚਾਰ ਹੁੰਦੀ ਹੈ, ਸੋਚ ਹੁੰਦੀ ਹੈ, ਉਹ ਉਮਰਾਂ ਦੇ ਕਦੇ ਤਕਾਇਦੇ ਨਹੀਂ ਕਦੇ ਲਗਾਇਆ ਕਰਦੀ। ਉਮਰ ਦਾ ਤਕਾਇਦਾ ਤੇ ਗੁਰੂ ਨਾਨਕ ਸਾਹਿਬ ਦੇ ਦਰ ਦੇ ਉੱਤੇ ਹੈ ਹੀ ਨਹੀਂ ਨਾ। ਹੁਣ ਇਨਸਾਨ 50-60 ਸਾਲ ਦਾ ਆ ਕੇ ਕੋਈ ਕਹੇ ਕਿ ਮੈਂ ਆਹ ਗੱਲ ਕਰ ਰਿਹਾ, ਬੇਸ਼ੱਕ ਸਾਰੀਆਂ ਗੱਲਾਂ ਉਹਦੀਆਂ ਗਲਤ ਹੋਣ, ਕਿ 10 ਸਾਲ ਦਾ, 15 ਸਾਲ ਦਾ ਕੋਈ ਬੱਚਾ ਉਹਦੇ ਨਾਲ ਸਿਆਣੀ ਗੱਲ ਕਰ ਜਾਏ। ਗੁਰੂ ਨਾਨਕ ਸਾਹਿਬ ਦੀ ਜਿਹੜੀ ਵਿਚਾਰ ਹੈ ਉਹ ਸੋਚ ਦੇ ਉੱਤੇ ਡਿਪੈਂਡ ਕਰਦੀ ਹੈ, ਉਮਰ ਦੇ ਉੱਤੇ ਨਹੀਂ। 50 ਸਾਲਾਂ ਦਾ, 60 ਸਾਲਾਂ ਦਾ, 70 ਸਾਲਾਂ ਦਾ ਬਜ਼ੁਰਗ ਜਿਹੜਾ ਹੈ, ਉਹ ਵੀ ਜੇਕਰ ਆਪਣੀ ਜ਼ਿੰਦਗੀ ਦੇ ਅੰਦਰ ਤਿਲਕਣ ਬਾਜੀ ਦੇ ਅੰਦਰ ਤਿਲਕ ਜਾਏ, ਉੱਥੇ ਉਮਰ ਥੋੜ੍ਹੀ ਵੇਖੀ ਜਾਂਦੀ ਹੈ। ਫਿਰ ਉਹ ਸੋਚ ਦੇਖੀ ਜਾਂਦੀ ਕਿ ਭਾਈ ਤੇਰੀ ਉਮਰ ਤੇ ਬੜੀ ਜ਼ਿਆਦਾ ਸੀ, ਪਰ ਇਹ ਸਿਆਣਪ ਵਾਲੀ ਗੱਲ ਤੇ ਤੂੰ ਕੀਤੀ ਕੋਈ ਨਹੀਂ ਨਾ। ਜਿਨ੍ਹਾਂ ਨੂੰ ਲੋਕਾਂ ਨੇ ਬਾਬੇ ਕਹਿ ਕੇ ਪੂਜਿਆ ਸੀ ਕਿ ਸਾਡੇ ਬਾਬੇ ਨੇ, ਚਿੱਟੀਆਂ ਦਾੜ੍ਹੀਆਂ ਸਨ ਉਹਨਾਂ ਦੀਆਂ, ਜਦੋਂ ਇਨਕੁਆਇਰੀਆਂ ਬਿਠਾਈਆਂ ਗਈਆਂ, ਰੇਪਿਸਟ ਨਿਕਲੇ ਕਿ ਨਹੀਂ ਨਿਕਲੇ, ਜੇਲ੍ਹਾਂ 'ਚ ਬੰਦ ਨੇ ਅੱਜ, ਤੇ ਉਹ ਲੋਕ ਅੱਜ ਵੀ ਉਹਨਾਂ ਨੂੰ ਪੂਜ ਰਹੇ ਨੇ ਬਾਬੇ ਕਹਿ ਕੇ। ਹੱਦ ਹੋ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਜਦੋਂ ਵਿਚਾਰ ਗੋਸ਼ਟੀਆਂ ਹੋਈਆਂ ਨਾ ਜੋਗੀਆਂ ਦੇ ਨਾਲ, ਅੱਜ ਦਾ ਸ਼ਬਦ ਸਾਰੀ ਜੋਗੀਆਂ ਦੀ ਵਿਚਾਰਧਾਰਾ ਤੋਂ ਸਪਸ਼ਟ ਸਾਹਮਣੇ ਆ ਰਿਹਾ ਹੈ। ਗੁਰੂ ਸਾਹਿਬ ਨੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਣੀ ਹੈ, ਬਾਣੀ ਦਾ ਨਾਮ ਹੈ ਸਿੱਧ ਗੋਸ਼ਟ। ਗੋਸ਼ਟ ਦਾ ਅਰਥ ਹੈ ਡਿਬੇਟ, ਵਿਚਾਰ ਚਰਚਾ। ਕਿਹਨਾਂ ਦੇ ਨਾਲ ਹੋਈ ਹੈ? ਉਹ ਸਿੱਧਾਂ ਦੇ ਨਾਲ ਹੋਈ ਹੈ। ਤੇ ਗੁਰੂ ਨਾਨਕ ਸਾਹਿਬ ਦੀ ਜਦੋਂ ਉਮਰ ਦੇਖੀ ਜਾਂਦੀ ਹੈ ਨਾ, ਸਿੱਧਾਂ ਦੇ ਨਾਲੋਂ 50-50 ਸਾਲ ਛੋਟੀ ਹੈ, ਤੇ ਗੁਰੂ ਨਾਨਕ ਸਾਹਿਬ ਨੂੰ ਉਹ ਬਾਲਾ ਕਹਿ ਕੇ ਬੁਲਾ ਰਹੇ ਨੇ। ਤੇ ਦੂਸਰੀ ਗੱਲ ਆਪ ਜੀ ਨਾਲ ਹੋਰ ਸਿੱਧ ਕਰਦੇ ਹਾਂ, ਉੱਥੇ ਭਾਈ ਬਾਲੇ ਦਾ ਨਾਮ ਨਹੀਂ ਹੈ। ਤੇ ਸਿੱਧ ਗੋਸ਼ਟ ਦੀ ਬਾਣੀ ਨੂੰ ਪੜ੍ਹਦੇ ਹੋ ਨਾ ਕਿ ਜੇ ਬਾਲਾ ਕਹਿ ਕੇ ਸੰਬੋਧਨ ਕਰ ਰਹੇ ਨੇ, ਉੱਥੇ ਭਾਈ ਬਾਲੇ ਨੂੰ ਕਹਿ ਕੇ ਨਹੀਂ ਮਾਰ ਰਹੇ ਆਵਾਜ਼। ਈਵਨ ਕਿ ਜਦੋਂ ਇਤਿਹਾਸ ਨੂੰ ਪੜ੍ਹੋਗੇ ਨਾ, ਇਤਿਹਾਸ ਨੂੰ ਜਦੋਂ ਇਮਾਨਦਾਰੀ ਨਾਲ ਪੜ੍ਹੋਗੇ, ਜਿਨ੍ਹਾਂ ਵਿਦਵਾਨਾਂ ਨੇ ਇਤਿਹਾਸ ਦੀ ਖੋਜ ਕਰਕੇ ਲਿਖਿਆ ਹੈ, ਮੈਂ ਸ਼ਬਦ ਵਰਤ ਰਿਹਾ, ਭਾਈ ਬਾਲੇ ਨਾਮ ਦਾ ਇਨਸਾਨ ਕੋਈ ਹੈ ਵੀ ਨਹੀਂ ਇਤਿਹਾਸ 'ਚ ਮਿਲਦਾ। ਗੁਰੂ ਨਾਨਕ ਸਾਹਿਬ ਦਾ ਇੱਕੋ ਸਾਥੀ ਹੈ, ਉਹ ਹੈ ਭਾਈ ਮਰਦਾਨਾ। ਬਾਲੇ ਨਾਮ ਦਾ ਕੋਈ ਸਾਥੀ ਨਹੀਂ ਕੋਈ ਆਉਂਦਾ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਦੇ ਅੰਦਰ, ਪਰ ਪ੍ਰਚਲਿਤ ਕਰਕੇ ਸਾਡੇ ਵਿੱਚ ਲੈ ਕੇ ਵਾੜ ਦਿੱਤਾ। ਗੁਰੂ ਨਾਨਕ ਸਾਹਿਬ ਨੂੰ ਬਾਲਾ ਕਹਿ ਕੇ ਆਵਾਜ਼ ਮਾਰੀ ਹੈ ਉਹਨਾਂ ਨੇ। ਤੇ ਪਾਤਸ਼ਾਹ ਜਦੋਂ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਨੇ, ਪਾਤਸ਼ਾਹ ਕਹਿੰਦੇ, ਸਿੱਧੋ, ਉਹ ਜੋਗੀਓ, ਤੁਹਾਡੀ ਉਮਰ ਤੇ ਬੜੀ ਜ਼ਿਆਦਾ ਵੱਡੀ ਹੋ ਚੁੱਕੀ ਹੈ, ਪਰ ਜਦੋਂ ਤੁਹਾਡੀਆਂ ਮੈਂ ਸਵਾਲਾਂ ਨੂੰ ਦੇਖਦਾ ਨਾ, ਜਦੋਂ ਤੁਹਾਡੇ ਮੈਂ ਕੰਮਾਂ ਨੂੰ ਦੇਖਦਾ, ਮੈਨੂੰ ਹਾਸਾ ਆਉਂਦਾ ਹੈ ਤੁਹਾਡੀ ਸੋਚ ਦੇ ਉੱਤੇ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਸਿਆਣਪ ਨਹੀਂ ਆਈ। ਇਹ ਗੱਲ ਹੋਰ ਹੈ, ਗੁਰਬਾਣੀ ਦੇ ਚਾਰ ਸ਼ਬਦ ਕੰਠ ਕਰ ਲੈਣੇ, ਇਹਦੇ ਨਾਲ ਗਿਆਨ, ਇਹਦਾ ਸੰਬੰਧ ਗਿਆਨ ਦੇ ਨਾਲ ਨਹੀਂ ਹੈ। ਮੈਂ ਕੱਲ੍ਹ ਵੀ ਸ਼ਬਦ ਵਰਤੇ ਸੀ, ਇਹਦਾ ਸੰਬੰਧ ਇੱਕ ਚੌਂਕੜੇ ਦੇ ਉੱਤੇ ਪਾਠ ਕਰ ਲੈਣਾ ਕਿ ਮੈਂ 2 ਘੰਟੇ ਲਗਾਤਾਰ ਬੈਠ ਕੇ ਚੌਂਕੜਾ ਮਾਰ ਲਿਆ ਤੇ ਮੈਂ ਹਿੱਲਿਆ ਨਹੀਂ, ਇਹਦਾ ਸਰਟੀਫਿਕੇਟ ਕਿਤੇ ਨਹੀਂ ਹੈ ਇਹ ਚੀਜ਼ ਦਾ ਕਿ ਤੂੰ ਵੱਧ ਜੁੜਿਆ ਹੋਏਗਾ ਇਹ ਚੀਜ਼ ਦੇ ਨਾਲ।
ਇੱਕ ਚੌਂਕੜੇ ਉੱਤੇ ਪੂਰਾ ਅਖੰਡ ਪਾਠ ਸਾਹਿਬ ਕਰ ਲੈਣਾ, ਕਰ ਲਿਆ ਠੀਕ ਹੈ, ਤੇਰੇ ਅੰਦਰ ਟੈਲੈਂਟ ਹੈ ਚੀਜ਼ ਦਾ, ਤੂੰ ਬੈਠ, ਤੇਰੇ ਅੰਦਰ ਟਿਕਾਅ ਹੈ, ਤੇਰਾ ਸਰੀਰ ਤੰਦਰੁਸਤ ਹੈ ਤੇ ਤੇਰਾ ਸਰੀਰ ਥੱਕਦਾ ਨਹੀਂ ਹੈ, ਤੇਰਾ ਟੈਲੈਂਟ ਹੋ ਸਕਦਾ ਹੈ, ਇੱਕ ਤੇਰਾ ਟਿਕਾਅ ਹੋ ਸਕਦਾ ਹੈ, ਪਰ ਇਹਦਾ ਸਰਟੀਫਿਕੇਟ ਕਿਤੇ ਨਹੀਂ ਹੈ ਕਿ ਇੱਕ ਚੌਂਕੜੇ ਉੱਤੇ ਪਾਠ ਕਰ ਲੈ, ਸਿੱਧਾ ਤੇਰਾ ਰੱਬ ਦੇ ਨਾਲ ਕਨੈਕਸ਼ਨ ਜੁੜ ਗਿਆ। ਆਪੇ ਚਿੱਟੇ ਚੋਲੇ ਪਾ ਲੈਣੇ, ਆਪੇ ਚਿੱਟੇ ਪਰਨੇ ਬੰਨ੍ਹ ਲੈਣੇ, ਆਪੇ ਗੁਲਾਬ ਦੇ ਫੁੱਲ ਲੈ ਕੇ ਆ ਜਾਣੇ, ਆਪੇ ਗੁਲਾਬ ਦੇ ਫੁੱਲਾਂ ਦੇ ਉੱਤੇ ਵਰਖਾ ਕਰਾ ਲੈਣੀ, ਆਪੇ ਪਿੱਛੇ ਇੱਕ ਵੀਡੀਓ ਬਣਾ ਕੇ ਉੱਤੇ ਸ਼ਬਦ ਲਾ ਲੈਣਾ ਕਿ ਬ੍ਰਹਮ ਗਿਆਨੀਆਂ ਦਾ ਮਿਲਾਪ ਹੋ ਗਿਆ ਤੇ ਉਹਨੂੰ ਫੇਸਬੁੱਕ ਉੱਤੇ, ਨੈੱਟ ਦੇ ਉੱਤੇ ਪਾ ਦੇਣਾ। ਇਹਦਾ ਕਿੱਥੇ ਸਰਟੀਫਿਕੇਟ ਹੈ ਕਿ ਆਹ ਚੀਜ਼ ਦੇ ਨਾਲ ਬ੍ਰਹਮ ਗਿਆਨੀ ਸਪਸ਼ਟ ਹੋ ਜਾਂਦਾ ਹੈ? ਚਾਰ ਸ਼ਬਦ ਕੰਠ ਕਰ ਲੈਣੇ ਗੁਰਬਾਣੀ ਦੇ, ਗੁਰਬਾਣੀ ਨੂੰ ਕੰਠ ਕਰ ਲੈਣਾ, ਇਹ ਸਾਡੀ ਇੱਕ ਇੰਟੈਲੀਜੈਂਟ ਹੀ ਹੋ ਸਕਦੀ ਹੈ ਕਿ ਅਸੀਂ ਇਹ ਦਿਮਾਗ ਦੇ ਨਾਲ ਇਹਨੂੰ ਯਾਦ ਕਰ ਲਿਆ, ਪਰ ਇਹ ਚੀਜ਼ ਦਾ ਸੰਬੰਧ ਗਿਆਨ ਦੇ ਨਾਲ ਨਹੀਂ ਹੈ। ਗਿਆਨ ਦਾ ਸੰਬੰਧ ਕੇਵਲ ਤੇ ਕੇਵਲ ਸੋਚ ਦੇ ਨਾਲ ਹੈ, ਸਮਝ ਦੇ ਨਾਲ ਹੈ। ਗਿਆਨ ਦਾ ਸੰਬੰਧ ਸਮਝ ਦੇ ਨਾਲ ਹੈ। ਹੁਣ ਬੱਚੇ ਵੇਖਿਓ, ਬੜੇ ਐਸੇ ਬੱਚੇ ਹੁੰਦੇ ਨੇ ਜੋ ਹੁਣ ਅਪ੍ਰੈਲ ਮਹੀਨੇ ਸਿਲੇਬਸ ਕਰਾਏ ਜਾਣੇ ਨੇ ਨਾ, ਬੱਚੇ ਨੇ ਪੜ੍ਹ ਲਿਆ, ਉਹਨੂੰ ਯਾਦ ਕਰ ਲਿਆ, ਯਾਦ ਕਰਕੇ ਟੈਸਟ ਦੇ ਦਿੱਤਾ, 10 ਦੇ ਵਿੱਚ 9 ਨੰਬਰ ਆ ਗਏ, 8 ਨੰਬਰ ਆ ਗਏ, ਉਹਨੇ ਯਾਦ ਕਰ ਲਿਆ। ਉਹੀ ਬੱਚੇ ਨੂੰ ਸਿਲੇਬਸ ਜਿਹੜਾ 6 ਮਹੀਨੇ ਬਾਅਦ ਪੁੱਛ ਲਿਓ, ਉਹ ਕਹਿੰਦਾ ਮੈਂ ਯਾਦ ਕਰਕੇ ਸੁਣਾਵਾਂਗਾ ਫਿਰ। ਮਤਲਬ ਉਹਨੇ ਗਿਆਨ ਤੇ ਇਕੱਠਾ ਕਰ ਲਿਆ ਸੀ ਪਰ ਸਮਝ ਨਹੀਂ ਆਈ। ਜੋਗੀਆਂ ਨੇ ਬੜਾ ਕੁਝ ਕੀਤਾ ਤੇ ਉਹ ਸਮੇਂ ਨੂੰ ਅੱਜ ਦੇ ਸਮੇਂ ਨਾਲ ਕੰਪੇਅਰ ਕਰਕੇ ਵੀ ਦੇਖੀਏ, ਚੌਂਕੜੇ ਮਾਰ ਮਾਰ ਕੇ ਸਰੀਰ ਨੂੰ ਆਸਣ ਕਰ ਕਰਕੇ, ਆਸਣ ਕਰਨਾ, ਯੋਗ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਇਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਉਮਰ ਵਧਾ ਲੈਣੀ, ਸਰੀਰ ਤੰਦਰੁਸਤ ਕਰ ਲੈਣਾ, ਇੱਕ ਚੌਂਕੜੇ ਉੱਤੇ ਬੈਠ ਕੇ ਸਮਾਧੀ ਲਗਾ ਲੈਣੀ, ਇਹ ਚੀਜ਼ ਦਾ ਟਿਕਾਅ ਹੋ ਸਕਦਾ ਹੈ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਤੁਸੀਂ ਇੰਨੇ ਇੰਨੇ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਬੈਠੇ ਹੋਇਆਂ ਨੂੰ ਪਰਬਤਾਂ ਦੇ ਉੱਤੇ, ਚੋਟੀਆਂ ਦੇ ਉੱਤੇ ਆ ਕੇ। ਉਹਨਾਂ ਨੇ ਘਰ ਛੱਡ ਦੇਣਾ, ਘਰ ਛੱਡ ਕੇ ਚੋਟੀਆਂ ਪਰਬਤਾਂ ਦੇ ਉੱਤੇ ਜਾ ਕੇ ਬੈਠ ਜਾਣਾ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਕਹਿੰਦੇ ਕਿੰਨੇ ਸਾਲ ਹੋ ਗਏ ਇੱਥੇ ਬੈਠਿਆਂ ਨੂੰ? ਕਹਿੰਦੇ ਸਾਡੀ ਤੇ ਉਮਰ ਲੰਘ ਗਈ। ਤੇ ਪਾਤਸ਼ਾਹ ਕਹਿੰਦੇ ਸਮਾਜ ਤੇ ਵਿਚਰਦੇ ਨਹੀਂ ਜਾ ਕੇ ਫਿਰ ਤੁਸੀਂ? ਕਹਿੰਦੇ ਵਿਚਰਦੇ ਆ। ਗੁਰੂ ਸਾਹਿਬ ਕਹਿੰਦੇ ਕਦੋਂ ਵਿਚਰਦੇ ਹੋ? ਕਹਿੰਦੇ ਜਦੋਂ ਕੋਈ ਵੱਡਾ ਕੋਈ ਮੇਲਾ ਆਉਂਦਾ ਹੈ ਨਾ, ਕੋਈ ਸ਼ਿਵਰਾਤਰੀ ਦਾ ਮੇਲਾ ਆ ਗਿਆ, ਕੋਈ ਤੀਰਥਾਂ ਦਾ ਮੇਲਾ ਆ ਗਿਆ, ਫਿਰ ਅਸੀਂ ਉੱਥੇ ਜਾ ਕੇ ਉਤਰਦੇ ਹਾਂ ਪਹਾੜਾਂ ਤੋਂ, ਉੱਥੇ ਜਾ ਕੇ ਇਸ਼ਨਾਨ ਕਰਦੇ ਹਾਂ, ਇਹਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। <laughs> ਗੁਰੂ ਸਾਹਿਬ ਕਹਿਣ ਲੱਗੇ ਹੱਦ ਹੋ ਗਈ, ਇਹ ਚੀਜ਼ ਨਾਲ ਕਿੱਦਾਂ ਸੁੱਖ ਹੋ ਗਿਆ? ਪਾਤਸ਼ਾਹ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਸਮਝਾਉਣ ਲੱਗੇ, ਕਹਿੰਦੇ ਐਸਾ ਗਿਆਨ ਸੁਨੋ ਅਬ ਮੋਰੇ। ਇੱਥੇ ਮੋਰੇ ਦਾ ਅਰਥ ਹੈ ਮੇਰੇ ਮਨ, ਸੰਬੋਧਨ ਕਰਕੇ ਗੱਲ ਕੀਤੀ। ਜੋਗੀਆਂ ਨਾਲ ਵਿਚਾਰ ਚਰਚਾ ਕਰਨ ਲੱਗੇ, ਕਹਿੰਦੇ ਐਸਾ ਗਿਆਨ ਸੁਣੋ ਅਬ ਮੋਰੇ, ਹੇ ਮੇਰੇ ਮਨਾ, ਐਸੇ ਗਿਆਨ ਦੀ ਸਮਝ ਨੂੰ ਸੁਣ।
ਤੁਸੀਂ ਗਿਆਨ ਦੀ ਗੱਲ ਕਰਦੇ ਹੋ ਨਾ, ਗਿਆਨ ਦਾ ਸੰਬੰਧ ਬੈਠ ਕੇ ਚੌਂਕੜਾ ਮਾਰ ਕੇ ਸਮਾਧੀ ਲਗਾ ਲੈਣਾ ਗਿਆਨ ਨਹੀਂ ਹੈ। ਗਿਆਨ ਦਾ ਸੰਬੰਧ ਇਹ ਹੈ ਕਿ ਜਿਹੜੇ ਪਰਮਾਤਮਾ ਨੂੰ ਤੁਸੀਂ ਸਮਾਧੀ ਦੇ ਨਾਲ ਮਹਿਸੂਸ ਕੀਤਾ ਹੈ, ਕਿ ਉਹ ਇੱਕੋ ਜਗ੍ਹਾ ਦੇ ਉੱਤੇ ਹੈ, ਕਿ ਉਹਦਾ ਪ੍ਰਭਾਵ ਉਹ ਇੱਕੋ ਜਗ੍ਹਾ ਦੇ ਉੱਤੇ ਹੈ ਨਾ। ਅੱਜ ਸਾਡੇ ਪ੍ਰਚਾਰਕਾਂ ਨੂੰ ਇਹ ਗੱਲ ਕੀਤੀ, ਇੱਕ ਜਗ੍ਹਾ ਦੇ ਉੱਤੇ ਪਾਠ ਕਰਿਆ ਕਰੀਏ ਬੈਠ ਕੇ, ਉਹ ਜਗ੍ਹਾ ਦਾ ਪ੍ਰਭਾਵ ਹੋਰ ਹੋ ਜਾਂਦਾ ਹੈ। ਮੈਂ ਤਾਂ ਕਹਿਣਾ ਹੁੰਦਾ, ਜਿੰਨੇ ਇੱਕ ਜਗ੍ਹਾ ਦੇ ਉੱਤੇ ਬਹਿ ਕੇ ਪਾਠ ਕੀਤਾ ਹੈ, ਉਹ ਇਸ ਗੱਲ ਨੂੰ ਸਪਸ਼ਟ ਕਰ ਲੈਂਦਾ ਆਪਣੇ ਮਨ ਦੇ ਅੰਦਰ ਕਿ ਇਹੀ ਪ੍ਰਭਾਵ ਸਾਰੀਆਂ ਜਗ੍ਹਾ ਦੇ ਉੱਤੇ ਮੈਂ ਮਹਿਸੂਸ ਕਰਾਂ। ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ, ਜਿੱਥੇ ਕੋਈ ਦਵੈਸ਼ ਭਾਵਨਾ ਹੋਈ ਨਾ, ਜਿੱਥੇ ਅੰਦਰ ਮਨ ਦੇ ਵਿੱਚ ਈਰਖਾ ਹੋਈ ਨਾ, ਸਾਰਾ ਪ੍ਰਭਾਵ ਉਹ ਚੀਜ਼ ਦਾ ਹਰੇਕ ਜਗ੍ਹਾ ਉੱਤੇ ਮਹਿਸੂਸ ਕਰੇ। ਪਾਤਸ਼ਾਹ ਕਹਿਣ ਲੱਗੇ ਚੌਂਕੜੀ ਮਾਰੀ ਹੈ, ਉਮਰਾਂ ਵਧਾ ਲਈਆਂ, ਪਰਬਤਾਂ ਤੇ ਬੈਠੇ ਹੋ। ਪਾਤਸ਼ਾਹ ਕਹਿੰਦੇ ਐਸਾ ਗਿਆਨ ਸੁਣੋ ਅਬ ਮੋਰੇ, ਹੇ ਮੇਰਿਆ ਮਨਾ, ਉਹ ਜੋਗੀਓ ਤੁਸੀਂ ਵੀ ਆਪਣੇ ਮਨ ਨੂੰ ਸਮਝਾਓ, ਐਸੇ ਗਿਆਨ ਨੂੰ ਸਮਝਣਾ ਚਾਹੁੰਦੇ ਹੋ ਨਾ, ਐਸਾ ਗਿਆਨ ਸੁਣੋ ਅਬ ਮੋਰੇ, ਭਰਪੁਰ ਤਾਰ ਰਹਿਆ ਸਭ ਠੋਰੇ। ਜਿਹੜਾ ਪਰਮਾਤਮਾ ਸਾਰੀ ਜਗ੍ਹਾ ਦੇ ਉੱਤੇ ਭਰਪੂਰ ਹੈ, ਸਾਰੀਆਂ ਜਗ੍ਹਾ ਦੇ ਉੱਤੇ ਵਸਿਆ ਹੋਇਆ ਹੈ, ਉਹ ਇੱਕ ਅਲੱਗਾ ਜਗ੍ਹਾ ਉੱਤੇ ਨਹੀਂ ਬੈਠਾ ਹੋਇਆ। ਤੁਸੀਂ ਕਹਿ ਰਹੇ ਹੋ ਕਿ ਅਸੀਂ ਘਰ-ਬਾਰ ਛੱਡ ਕੇ ਇਸ ਸਮਾਧੀ ਦੇ ਉੱਤੇ ਆ ਕੇ ਬੈਠੇ ਹਾਂ, ਇਸ ਜਗ੍ਹਾ ਦੇ ਉੱਤੇ ਆ ਕੇ ਬੈਠੇ ਹਾਂ, ਤੇ ਪਾਤਸ਼ਾਹ ਕਹਿਣ ਲੱਗੇ ਜੇਕਰ ਇਸ ਪਰਮਾਤਮਾ ਨੂੰ ਤੁਸੀਂ ਸਮਝਣਾ ਚਾਹੁੰਦੇ ਹੋ, ਉਹ ਪਰਮਾਤਮਾ ਹਰ ਥਾਂ ਦੇ ਉੱਤੇ ਆ ਕੇ ਭਰਪੂਰ ਹੈ, ਹਰ ਥਾਂ ਦੇ ਉੱਤੇ ਆ ਕੇ ਸਹਾਰਾ ਦੇ ਰਿਹਾ ਹੈ। ਪਾਤਸ਼ਾਹ ਕਹਿਣ ਲੱਗੇ ਤੁਸੀਂ ਇੱਥੇ ਬੈਠੇ ਹੋ, ਕਹਿੰਦੇ ਇੱਥੇ ਰੱਬ ਨੂੰ ਪਾਉਣ ਵਾਸਤੇ ਬੈਠੇ ਹਾਂ। ਮਹਾਰਾਜ ਕਹਿੰਦੇ ਹੇਠਾਂ ਨਹੀਂ ਜਾਂਦੇ ਪਹਾੜਾਂ ਤੋਂ? ਕਹਿੰਦੇ ਜਾਂਦੇ ਆ। ਪਾਤਸ਼ਾਹ ਕਹਿੰਦੇ ਕਦੋਂ? ਕਹਿੰਦੇ ਜਦੋਂ ਸ਼ਿਵਰਾਤਰੀ ਦਾ ਮੇਲਾ ਹੁੰਦਾ ਹੈ, ਜਦੋਂ ਕੋਈ ਐਸਾ ਤੀਰਥਾਂ ਦਾ ਜਦੋਂ ਮੇਲਾ ਹੁੰਦਾ ਹੈ ਨਾ, ਉੱਥੇ ਜਾ ਕੇ ਇਸ਼ਨਾਨ ਕਰਦੇ ਆ। ਇਹਨਾਂ ਨੇ ਕੁਝ ਕੁ ਦਿਹਾੜੇ ਮਿੱਥੇ ਹੋਏ ਸਨ, ਸ਼ਿਵਰਾਤਰੀ ਦੇ ਉੱਤੇ ਜਾ ਕੇ ਇਹਨਾਂ ਨੇ ਇਸ਼ਨਾਨ ਕਰਿਆ ਕਰਨਾ ਤੇ ਕਹਿਣਾ ਕਿ ਅੱਜ ਨਹਾ ਕੇ, ਅੱਜ ਪਵਿੱਤਰ ਦਿਨ ਦੇ ਉੱਤੇ ਨਹਾ ਕੇ ਅਸੀਂ ਜਿਹੜੇ ਨੇ ਉਹ ਸਾਫ਼ ਹੋ ਗਏ, ਅਸੀਂ ਉੱਜਲ ਹੋ ਗਏ। ਮਾਘ ਦੇ ਮਹੀਨੇ 'ਚ ਜਾ ਕੇ ਨਹਾ ਕੇ ਇਸ਼ਨਾਨ ਕਰਕੇ ਅਸੀਂ ਉੱਜਲ ਹੋ ਗਏ। ਫਲਾਣੇ ਮਹੀਨੇ ਨੂੰ ਜਾ ਕੇ, ਫਲਾਣੀ ਤਰੀਕ ਨੂੰ ਜਾ ਕੇ ਅਸੀਂ ਇਸ਼ਨਾਨ ਕੀਤਾ, ਅਸੀਂ ਉੱਜਲ ਹੋ ਗਏ, ਅਸੀਂ ਸਾਫ਼ ਸੁਥਰੇ ਹੋ ਗਏ। ਪਾਤਸ਼ਾਹ ਕਹਿਣ ਲੱਗੇ ਨਾ, ਪਹਾੜਾਂ ਤੋਂ ਉੱਤਰ ਕੇ ਆ ਕੇ ਉਹ ਘੱਟ ਵੱਡੀ ਪਹਾੜੀ ਉੱਚੀ ਚੋਟੀ ਦੇ ਉੱਤੋਂ ਹੇਠਾਂ ਆ ਕੇ ਤੁਸੀਂ ਕਹਿੰਦੇ ਇਸ਼ਨਾਨ ਕੀਤਾ, ਆ ਕੇ ਉੱਜਲ ਹੋ ਗਏ। ਮਾਲਕ ਕਹਿੰਦੇ ਉੱਜਲ ਹੋਣਾ ਚਾਹੁੰਦਾ ਹੈ ਨਾ, ਸਾਫ਼ ਸੁਥਰਾ ਹੋਣਾ ਚਾਹੁੰਦਾ ਹੈ। ਰਾਗ ਆਸਾ ਮਹਿਲਾ ਪਹਿਲਾ, ਆਸਾ ਰਾਗ ਦੇ ਅੰਦਰ ਪਹਿਲੇ ਗੁਰਦੇਵ ਮਹਾਰਾਜ ਦੀ ਬਾਣੀ ਦਾ ਸ਼ਬਦ ਅਸ਼ਟਪਦੀਆਂ, ਅਸ਼ਟ ਅੱਠ, ਪਦੇ ਪਹਿਰੇ, ਅੱਠ ਪਦਿਆਂ ਵਾਲਾ ਸ਼ਬਦ।
ਮਾਲਕ ਆਖਣ ਲੱਗੇ ਅੱਠ ਬੰਦਾਂ ਵਾਲੇ ਸ਼ਬਦ ਦੇ ਅੰਦਰ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੇਸ਼ੱਕ ਇਹ ਸਰੂਪ, ਇਹ ਮੰਗਲਾਚਰਨ ਕੱਲ੍ਹ ਵੀ ਆਇਆ ਸੀ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਅੱਜ ਦੇ ਇਹਦੇ ਸ਼ਬਦੀ ਅਰਥ ਨਹੀਂ ਕਰਨੇ। ਉਹ ਪਰਮਾਤਮਾ ਇੱਕ ਹੈ, ਇੱਕ ਓੰਕਾਰ ਹੈ। ਇਹਦਾ ਉਚਾਰਨ ਤਿੰਨ ਰੂਪਾਂ ਦੇ ਵਿੱਚ ਹੋਏਗਾ। ਇੱਕ ਓੰਕਾਰ, ਊੜੇ ਦੇ ਉੱਤੇ ਇੱਕ ਹੋੜਾ ਜਿਹਾ ਪਿਆ ਹੋਇਆ ਹੈ, ਇਹਨੂੰ ਕਾਰ ਪੜ੍ਹਦੇ ਨੇ। ਉਹ ਪਰਮਾਤਮਾ ਇੱਕ ਹੈ, ਉਹ ਓੰ ਹੈ, ਉਹ ਬ੍ਰਹਮ ਸਰੂਪ ਹੈ, ਉਹ ਕਾਰ ਹੈ, ਉਹ ਸਾਰਿਆਂ ਵਿੱਚ ਇੱਕ ਰਸ ਵਸ ਰਿਹਾ ਹੈ। ਇਹ ਨਹੀਂ ਕਿ ਉਹਦੇ 'ਚ ਘੱਟ ਹੈ, ਇਹਦੇ 'ਚ ਜ਼ਿਆਦਾ ਹੈ, ਉਹਦੇ 'ਚ ਹੋਰ ਘੱਟ ਹੈ। ਮਾਲਕ ਆਖਣ ਸਾਰਿਆਂ ਵਿੱਚ ਇੱਕ ਰਸ ਹੈ। ਸਤ ਐਸਾ ਸਦੀਵੀ ਹੋਂਦ ਵਾਲਾ ਪਰਮਾਤਮਾ ਗੁਰ ਪ੍ਰਸਾਦ, ਇਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਾਲਕ ਆਖਣਗੇ ਉੱਤਰ ਅਵਘਟ ਸਰਵਰ ਨਾਵੈ। ਤੁਸੀਂ ਔਘਟ ਪਹਾੜ ਤੋਂ ਉੱਤਰ ਕੇ ਆ ਕੇ ਸਰਵਰ ਮੇਰੇ ਸਰੋਵਰ, ਸਰੋਵਰ 'ਚ ਆ ਕੇ ਇਸ਼ਨਾਨ ਕਰਦੇ ਹੋ। ਪਾਤਸ਼ਾਹ ਕਹਿਣ ਲੱਗੇ ਉਹ ਜੋਗੀ, ਉਹ ਭਰਥਰ ਜੋਗੀ, ਜੇਕਰ ਉਤਰਨਾ ਚਾਹੁੰਦਾ ਹੈ ਇਸ ਹੰਕਾਰੇ ਮਨ ਦੀ ਉੱਚੀ ਚੋਟੀ ਤੋਂ ਹੇਠਾਂ ਉਤਰ। ਅਵਘਟ ਉੱਤਰ ਅਵਘਟ, ਇਹ ਹੰਕਾਰੇ ਮਨ ਦੀ ਬਿਰਤੀ ਤੋਂ ਹੇਠਾਂ ਉਤਰ ਕੇ ਸਰਵਰ ਨਾਵੈ। ਤੇ ਜੇ ਨਹਾਉਣਾ ਚਾਹੁੰਦਾ ਹੈ ਨਾ, ਤੇ ਪਾਤਸ਼ਾਹ ਜਿਹੜੀ ਪੰਜਵੇਂ ਗੁਰਦੇਵ ਮਹਾਰਾਜ ਗੁਰਦੇਵ ਨੇ ਬਾਣੀ ਲਿਖੀ ਹੈ ਨਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਕੋਈ ਇੱਥੇ ਵੀਰ ਬੈਠਾ ਹੋਏ ਕੋਈ ਸਵਾਲ ਕਰੇ ਕਿ ਭਾਈ ਸਾਹਿਬ ਧੂੜੀ 'ਚ ਇਸ਼ਨਾਨ ਕਿੱਦਾਂ ਹੁੰਦਾ ਹੈ? ਧੂੜੀ 'ਚ ਕੋਈ ਨਹਾ ਸਕਦਾ ਹੈ? ਧੂੜ ਤੇ ਇਨਸਾਨ ਨੂੰ ਗੰਦਿਆਂ ਕਰਦੀ ਹੈ। ਪਾਤਸ਼ਾਹ ਕਹਿਣ ਲੱਗੇ ਨਾ ਕਿ ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤ ਜਿਹੇ ਜਿਉ ਕੁੰਚਰ ਇਸ਼ਨਾਨ। ਹਾਥੀ ਇਸ਼ਨਾਨ ਕਰਦਾ ਹੈ, ਉਹ ਰੇਤ 'ਚ ਜਾ ਕੇ ਫਿਰ ਸੁੰਡ ਭਰਦਾ, ਆਪਣੇ ਉੱਤੇ ਛਾਰ ਅੜਾ ਲੈਂਦਾ ਹੈ। ਧੂੜੀ ਤੇ ਇਨਸਾਨ ਨੂੰ ਗੰਦਿਆਂ ਕਰਦੀ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ ਮਾਘ ਮੱਜਣ ਸੰਗ ਸਾਧੂਆਂ, ਸਾਧੂ ਜਨਾਂ ਦੀ ਧੂੜ ਦੇ ਵਿੱਚ ਇਸ਼ਨਾਨ ਕਰ। ਹੁਣ ਸਵਾਲ ਪੈਦਾ ਹੁੰਦਾ ਸਾਧੂ ਜਨਾਂ ਦੀ ਧੂੜ ਕੀ ਹੈ? ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਨਾ, ਗੁਰੂ ਦਾ ਸ਼ਬਦ ਗੁਰੂ ਦੇ ਚਰਨ ਨੇ, ਗੁਰੂ ਦੇ ਸ਼ਬਦਾਂ ਵਿੱਚੋਂ ਨਿਕਲੀ ਹੋਈ ਵਿਚਾਰ ਉਹ ਜਿਹੜੀ ਹੈ ਨਾ, ਉਹ ਗੁਰੂ ਦੀ ਚਰਨ ਧੂੜ ਹੈ। ਪਾਤਸ਼ਾਹ ਕਹਿਣ ਲੱਗੇ ਆ ਗੁਰੂ ਦੀ ਵਿਚਾਰ ਦੇ ਵਿੱਚ ਆਪਣੇ ਮਨ ਨੂੰ ਧੋ, ਆਪਣੇ ਮਨ ਨੂੰ ਬਾਰ-ਬਾਰ ਸਾਫ਼ ਕਰ। ਇਹ ਆਪਣੇ ਮਨ ਨੂੰ ਜਿੰਨਾ ਨਵਾਏਗਾ ਇਹ ਧੂੜ ਦੇ ਵਿੱਚ ਤੇਰਾ ਮਨ ਓਨਾ ਉੱਜਲ ਹੁੰਦਾ ਜਾਏਗਾ, ਓਨਾ ਸਾਫ਼ ਹੁੰਦਾ ਜਾਏਗਾ। ਗੁਰਦੇਵ ਕਹਿਣ ਲੱਗੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਤੇਰਾ ਕੱਪੜਾ ਗੰਦਾ ਹੋ ਜਾਏ ਉਹਦੇ ਵਾਸਤੇ ਤੂੰ ਪਾਣੀ ਦੇ ਨਾਲ ਤੇ ਤੂੰ ਸਾਫ਼ ਕਰ ਸਕਦਾ ਹੈ, ਪਰ ਯਾਦ ਰੱਖੀ ਸੱਜਣਾ, ਦੁਨੀਆ ਦਾ ਐਸਾ ਕੋਈ ਪਾਣੀ ਨਹੀਂ ਬਣਿਆ ਜਿਹਦੇ ਨਾਲ ਤੂੰ ਆਪਣੇ ਮਨ ਨੂੰ ਧੋਣ ਲਈ ਤੇਰਾ ਮਨ ਸਾਫ਼ ਹੋ ਜਾਏ। ਉਹ ਕੇਵਲ ਸ਼ਬਦ ਹੈ, ਉਹ ਕੇਵਲ ਗੁਰੂ ਦਾ ਗਿਆਨ ਹੈ।
ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੀ ਜੇਕਰ ਲੋਕਾਂ ਦੇ ਨਾਲ ਵਿਚਾਰ ਚਰਚਾ ਹੋਈ ਨਾ, ਜਿਨ੍ਹਾਂ ਦੇ ਮਨ ਮੈਲੇ ਸਨ, ਤੇ ਗੁਰੂ ਦੇ ਸ਼ਬਦ ਨੇ ਉਹਨਾਂ ਨੂੰ ਉਜਲ ਕੀਤਾ ਹੈ। ਮਾਫ ਕਰਿਓ, ਸਾਨੂੰ ਭਾਵੇਂ ਗੱਲਾਂ ਨਾ ਚੰਗੀਆਂ ਲੱਗਣ, ਗੁਰੂ ਦੀ ਬਾਣੀ ਦੇ ਸਹਿਜ ਪਾਠ ਅਰਥਾਂ ਦੇ ਨਾਲ ਜਿਹਨੇ ਪੜ੍ਹ ਲਏ ਨਾ, ਉਹ ਸਾਫ਼ ਗੱਲਾਂ ਸਪਸ਼ਟ ਹੋ ਜਾਣਗੀਆਂ ਕਿ ਗੁਰੂ ਨੇ ਸਾਨੂੰ ਬਾਹਰੀ ਤੌਰ ਦੇ ਉੱਤੇ ਪਾਣੀ ਦੇ ਨਾਲ ਨਹਾ ਕੇ ਨਾ ਇਹ ਮਨ ਦੀ ਮੈਲ ਨੂੰ ਕਿਤੇ ਨਹੀਂ ਕਿਤੇ ਕਿਹਾ ਕਿ ਤੇਰੇ ਮਨ ਦੀ ਮੈਲ ਸਾਫ਼ ਹੋ ਜਾਏਗੀ। ਅੱਜ ਗੁਰੂ ਗ੍ਰੰਥ ਸਾਹਿਬ ਦੇ ਪਾਠ ਅਸੀਂ ਘਰ 'ਚ ਕਿਉਂ ਕਰਾਉਂਦੇ ਹਾਂ? ਤਾਂ ਹੀ ਕਰਾਉਂਦੇ ਨਾ ਕਿ ਸਾਡਾ ਘਰ 'ਚ ਸੁੱਖ ਸ਼ਾਂਤੀ ਆਏ, ਸਾਡੇ ਘਰ 'ਚ ਪਿਆਰ ਬਣਿਆ ਰਹੇ, ਕਲੇਸ਼ ਨਾ ਖੜਾ ਹੋਏ। ਇਹ ਗੱਲ ਇਮਾਨਦਾਰੀ ਨਾਲ ਆਪਣੇ ਆਪ ਨਾਲ ਸਵਾਲ ਕਰਕੇ ਦੱਸਿਓ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਘਰ 24 ਘੰਟੇ ਪਾਠ ਹੋਇਆ ਹੈ, 48 ਘੰਟੇ। ਤੇ Granthi ਸਿੰਘ ਕਹਿੰਦਾ ਰਹਿ ਜਾਣਾ ਕਿ ਭਾਈ ਸਾਹਿਬ ਆਹ ਘੜੇ 'ਚ ਪਾਣੀ ਪਾ ਕੇ ਕਿਉਂ ਰੱਖਣ ਲੱਗੇ ਹੋ? ਭਾਈ ਸਾਹਿਬ ਇਹ ਹੁਣ ਅੰਮ੍ਰਿਤ ਬਣ ਜਾਏਗਾ ਨਾ ਵਾਲਾ, ਇਹ ਹੁਣ ਘੜੇ 'ਚ ਪਾਣੀ ਪਾ ਦਿੱਤਾ, ਇਹਨੂੰ ਹੁਣ ਘੜੇ 'ਚ ਰੱਖ ਦੇਣਾ, ਗੁਰੂ ਸਾਹਿਬ ਦੇ ਕੋਲ ਰੱਖ ਦਾਂਗੇ, ਹੁਣ ਬਾਣੀ ਦਾ ਸਾਰਾ ਪ੍ਰਭਾਵ ਜਿਹੜਾ ਘੜੇ 'ਚ ਪਿਆ ਰਹਿਣਾ। ਫਿਰ ਜੇ ਗੁਰੂ ਸਾਹਿਬ ਦੇ ਚੱਲ ਜਾਣੇ ਅੱਜ, ਫਿਰ ਆਪਾਂ ਸਵੇਰੇ ਸ਼ਾਮ ਤਰੌਂਕਾ ਦਿਆ ਕਰਾਂਗੇ। ਮਤਲਬ ਜਿੰਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਹੋਇਆ, ਇਹਦੇ ਨਾਲ ਤੂੰ ਮੰਨਿਆ ਨਹੀਂ ਇਹ ਗੱਲ ਨੂੰ ਤੇਰਾ ਘਰ ਪਵਿੱਤਰ ਹੋ ਗਿਆ ਅੱਜ, ਕਿ ਤੇਰੇ ਘਰ 'ਚ ਬਾਣੀ ਦਾ ਪ੍ਰਭਾਵ ਪੈਦਾ ਹੋ ਗਿਆ ਹੈ। ਹੱਦ ਹੋ ਗਈ। ਸਿੱਖ ਰਹਿਤ ਮਰਿਆਦਾ ਨੂੰ ਪੜ੍ਹ ਕੇ ਦੇਖੋ, ਉੱਥੇ ਇਹ ਚੀਜ਼ਾਂ ਲਿਖੀਆਂ ਹੋਈਆਂ, ਕੁੰਭ, ਨਾਰੀਅਲ, ਐਸੀ ਚੀਜ਼ ਰੱਖਣੀ ਕੋਈ ਨਹੀਂ। ਘਰ 'ਚ ਪਾਠ ਵੀ ਰੱਖ ਲਿਆ, ਪਾਠੀ Granthi ਵਿਚਾਰਾ, ਉਹਨੂੰ ਪਤਾ ਕਿ ਮੈਨੂੰ 500-700 ਹਜ਼ਾਰ ਡਿਊਟੀਆਂ ਦੇ ਪੈਸੇ ਮਿਲਣੇ, ਜੇ ਮੈਂ ਫਾਹ ਪਾ ਕੇ ਬੈਠਾ ਰਿਹਾ ਤੇ ਇਹਨਾਂ ਨੇ ਮੈਨੂੰ ਕੱਢ ਦੇਣਾ, ਮੈਂ ਪਾਠ ਡਿਊਟੀ ਨਹੀਂ ਲਵਾਉਣੀ। ਉਹਨਾਂ ਨੂੰ ਆਪਣੀ ਰੋਟੀ ਦਾ ਫਾਹ ਹੈ, ਸਿੱਧੀ ਭਾਸ਼ਾ 'ਚ ਸ਼ਬਦ ਵਰਤਾਂ। ਉਹਨਾਂ ਨੂੰ ਇਹ ਕਿ ਮੈਂ ਡਿਊਟੀ ਲਗਾਉਣੀ ਹੈ ਅਖੰਡ ਪਾਠ ਤੋਂ, ਮੈਨੂੰ ਅਰਦਾਸ ਦੇ ਪੈਸੇ ਹੋਣਗੇ, ਮੇਰਾ ਪਰਿਵਾਰ ਪਲੇਗਾ, ਮੇਰੇ ਪਰਿਵਾਰ ਦੇ ਬੱਚਿਆਂ ਦੀ ਫੀਸ ਜਾਏਗੀ। ਉਹ ਕਹਿੰਦਾ ਕਿਉਂ ਐਸੀ ਲੜਾਈ 'ਚ ਕਿਉਂ ਪੈਣਾ, ਜੋ ਕੁਝ ਰੱਖਣਾ ਰੱਖੀ ਜਾਓ। ਅੱਜ ਹੋ ਨਹੀਂ ਰਿਹਾ ਇਹ ਕੁਝ। ਅਸੀਂ ਉਹ Granthi ਸਿੰਘ ਦੀ, ਅਸੀਂ ਭਾਈ ਦੀ, ਅਸੀਂ ਪ੍ਰਚਾਰਕ ਦੀ ਮਜ਼ਬੂਰੀ ਦਾ ਫਾਇਦਾ ਉਠਾ ਰਹੇ ਹਾਂ। ਫਿਰ ਡਰਾਵੇ ਦਿੰਦੇ ਇਸ ਚੀਜ਼ ਦੇ ਕਿ ਮੈਂ ਕਮੇਟੀ ਨਾਲ ਗੱਲ ਕਰਾਂਗਾ, ਮੈਂ ਪ੍ਰਬੰਧਕਾਂ ਨਾਲ ਗੱਲ ਕਰਾਂਗਾ। ਗੁਰੂ ਪਿਆਰਿਓ, ਜੇਕਰ ਕਲਾਸ 'ਚ ਟੀਚਰ ਰੱਖਿਆ ਜਾਏ ਨਾ, ਤੇ ਸਟੂਡੈਂਟ ਕਦੇ ਉਹਦੇ ਨਾਲ ਬਹਿਸ ਤੇ ਇਹ ਗੱਲ ਨਹੀਂ ਕਰਦਾ ਕਿ ਅੱਜ ਤੂੰ ਮੈਨੂੰ 8ਵਾਂ ਚੈਪਟਰ ਪੜ੍ਹਾ, ਅੱਜ ਮੈਨੂੰ 6ਵੇਂ ਚੈਪਟਰ ਨਾ ਪੜ੍ਹਾਈ। ਇੱਦਾਂ ਕਦੇ ਹੋਇਆ? ਟੀਚਰ ਆਪਣੇ ਤਰੀਕੇ ਨਾਲ ਚੱਲਦਾ ਹੈ ਨਾ। ਅਸੀਂ ਟੀਚਰ ਵੀ ਰੱਖ ਲਿਆ, ਟੀਚਰ ਪੜ੍ਹਿਆ ਲਿਖਿਆ ਰੱਖਿਆ, ਤੇ ਟੀਚਰ ਨੂੰ ਕਹਿੰਦੇ ਤੂੰ ਉੱਦਾਂ ਪੜ੍ਹਾਈ ਜਿੱਦਾਂ ਤੈਨੂੰ ਮੈਂ ਕਹਿੰਦਾ। ਹੁਣ ਟੀਚਰ ਨੇ ਪੜ੍ਹਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਰੱਖਣ ਲੱਗੇ ਉਹਨਾਂ ਤੇ ਭਾਈ ਸਾਹਿਬ ਕੁੰਭ, ਨਾਰੀਅਲ, ਪਾਣੀ ਦਾ ਘੜਾ ਜਿਹੜਾ ਨਾ ਰੱਖਿਓ, ਤੁਹਾਨੂੰ ਜ਼ਿਆਦਾ ਪਤਾ ਹੈ। ਉਹ ਕਹਿੰਦਾ ਜੋ ਰੱਖਣਾ ਰੱਖੀ ਜਾਓ, ਮੈਂ ਤਾਂ ਅਰਦਾਸ ਕਰਨੀ, ਮੈਂ ਕਰਕੇ ਚਲਿਆ ਜਾਣਾ।
ਮਾਲਕ ਆਖਣ ਲੱਗੇ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰੂ ਦੇ ਸ਼ਬਦਾਂ ਦੀ ਨਿਕਲੀ ਹੋਈ ਵਿਚਾਰ ਤੋਂ ਆਪਣੇ ਮਨ ਨੂੰ ਧੋ, ਉਹਨੂੰ ਧੋ ਕੇ ਆਪਣੇ ਮਨ ਨੂੰ ਸਾਫ਼ ਕਰ। ਮਾਲਕ ਆਖਣ ਲੱਗੇ, ਉੱਤਰ ਅਵਘਟ, ਇਹ ਮਨ ਦੇ ਹੰਕਾਰੇ ਪਰਬਤ ਤੋਂ ਥੱਲੇ ਉਤਰ ਕੇ ਦੇਖ ਤੇ ਸਹੀ। ਉੱਤਰ ਅਵਘਟ ਸਰਵਰ ਨਹਾਵੈ, ਐਸੇ ਸਰੋਵਰ ਦੇ ਗਿਆਨ ਦੇ ਸਰੋਵਰ ਚ ਨਵਾ ਕੇ ਆਪਣੇ ਮਨ ਨੂੰ ਸਾਫ਼ ਕਰਕੇ ਇਸ਼ਨਾਨ ਕਰ। ਮਾਲਕ ਆਖਣਗੇ, ਜਿਹੜੇ ਐਸਾ ਇਸ਼ਨਾਨ ਕਰਦੇ ਨੇ ਨਾ, ਬਕੇ ਨਾ ਬੋਲੇ ਹਰ ਗੁਣ ਗਾਵੇ। ਬਕਦਾ ਨਹੀਂ ਹੈ ਮੂੰਹ ਦੇ ਵਿੱਚੋਂ ਇਹ ਚੀਜ਼ ਨੂੰ ਕਿ ਮੈਂ ਇਹ ਚੀਜ਼ ਹਾਸਲ ਕੀਤੀ, ਮੈਂ ਪਾਠ ਕੀਤਾ ਜੀ, ਮੈਂ ਗੁਰਬਾਣੀ ਪੜ੍ਹੀ, ਮੈਂ ਆਹ ਕੀਰਤਨ ਸੁਣਿਆ, ਮੈਂ ਕਥਾ ਕੀਤੀ, ਮੈਂ ਗੁਰਬਾਣੀ ਦਾ ਕੀਰਤਨ ਕੀਤਾ। ਮਾਲਕ ਆਖਣਗੇ ਨਾ, ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਜਿਹੜਾ ਇਸ ਰਸ ਨੂੰ ਮਾਣ ਲੈਂਦਾ, ਮਾਲਕ ਆਖਣ ਲੱਗੇ ਉਹ ਬਾਹਰੀ ਤੌਰ ਦੇ ਉੱਤੇ ਬਕਦਾ ਨਹੀਂ ਹੈ। ਗੁਰਦੇਵ ਕਹਿਣਗੇ, ਅਤੇ ਬਹੁਤਾ ਵਿਅਰਥ ਨਹੀਂ ਬੋਲਦਾ, ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ। ਜਲ ਆਕਾਸ਼ੀ ਸੁਨ ਸਮਾਵੈ। ਪਤਾ ਕਿਸ ਤਰ੍ਹਾਂ ਸੁਭਾਅ ਹੋ ਜਾਂਦਾ ਹੈ? ਮਾਲਕ ਆਖਣ ਲੱਗੇ, ਉਹਦੀ ਅਵਸਥਾ ਇਹ ਚੀਜ਼ ਬਣ ਜਾਂਦੀ ਹੈ ਕਿ ਸਮੁੰਦਰ ਦੇ ਵਿੱਚ ਪਾਣੀ ਹੁੰਦਾ ਹੈ ਨਾ, ਸੂਰਜ ਦੀਆਂ ਕਿਰਨਾਂ ਤਪਸ਼ ਜਿਹੜੀ ਹੈ ਉਹ ਸਮੁੰਦਰ ਦੇ ਉੱਤੇ ਜਾ ਕੇ ਪੈਂਦੀ ਹੈ, ਉਹ ਹੇਠਾਂ ਭਾਫ ਬਣ ਕੇ ਉਹਦੇ ਬੱਦਲ ਬਣਦੇ ਨੇ, ਉਹ ਬੱਦਲਾਂ ਦੇ ਰੂਪ ਦੇ ਅੰਦਰ ਜ਼ਮੀਨ ਦੇ ਉੱਤੇ ਆ ਕੇ ਡਿੱਗਦਾ। ਮਾਲਕ ਆਖਣ ਲੱਗੇ, ਜਲ ਆਕਾਸ਼ੀ, ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ ਹੈ, ਉੱਚਾ ਉੱਠ ਕੇ ਆਕਾਸ਼ਾਂ ਵਿੱਚ ਉਡਾਰੀਆਂ ਲਗਾਉਂਦਾ ਹੈ। ਜਿਵੇਂ ਪਾਣੀ ਹੇਠਾਂ ਜ਼ਮੀਨ ਦੇ ਉੱਤੋਂ ਜਾ ਕੇ ਫਿਰ ਉੱਤੋਂ ਉਡਾਰੀਆਂ ਲਾ ਕੇ ਹੇਠਾਂ ਆਉਂਦਾ ਹੈ। ਮਾਲਕ ਆਖਣ, ਰਸ ਸਤ ਚੋਲ ਮਹਾਰਸ ਪਾਵੈ। ਇਸ ਆਪਣੇ ਗੁਰੂ ਦੇ ਮਨ ਨੂੰ, ਗੁਰੂ ਦੇ ਵਿੱਚੋਂ ਮਿਲਿਆ ਹੋਇਆ ਰਸ ਇਹਨੂੰ ਹਿਲਾ ਕੇ ਮਾਣਦਾ ਹੈ। ਐਸਾ ਗਿਆਨ ਸੁਣੋ ਅਬ ਮੋਰੇ, ਹੇ ਮੇਰੇ ਮਨ ਐਸੇ ਗਿਆਨ ਨੂੰ ਸੁਣ। ਭਰਪੂਰ ਤਾਰ ਰਿਹਾ ਸਭ ਠੋਰੇ, ਉਹ ਪ੍ਰਮਾਤਮਾ ਹਰੇਕ ਜਗ੍ਹਾ ਦੇ ਉੱਤੇ ਵਸ ਰਿਹਾ ਹੈ। ਸੱਚ ਬ੍ਰਤ ਨੇਮ ਨਾ ਕਾਲ ਸੰਤਾਵੈ, ਉਹ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਆਪਣਾ ਨਿਤ ਦਾ ਪ੍ਰਣ ਬਣਾ ਲੈਂਦਾ ਹੈ, ਨਿਤ ਦੀ ਕਾਰ ਬਣਾ ਲੈਂਦਾ ਹੈ। ਸਤਿਗੁਰੂ ਸ਼ਬਦ ਕ੍ਰੋਧ ਜਲਾਵੈ, ਸਤਿਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਹ ਕ੍ਰੋਧ ਨੂੰ, ਗੁੱਸੇ ਨੂੰ ਜਲਾ ਲੈਂਦਾ ਹੈ। ਗਗਨ ਨਿਵਾਸ ਸਮਾਧ ਲਗਾਵੇ, ਮਾਲਕ ਆਖਣ ਲੱਗੇ ਉਹ ਆਪਣੇ ਆਤਮਿਕ ਮੰਡਲ ਵਿੱਚ ਨਾ ਗਗਨ ਨਿਵਾਸ ਸਮਾਧ ਲਗਾਵੇ, ਐਸੇ ਆਤਮਿਕ ਅਵਸਥਾ ਵਿੱਚ ਟਿਕ ਕੇ ਗੁਰੂ ਦੇ ਚਰਨਾਂ ਦੇ ਨਾਲ ਇੱਕ ਨਿਵਾਸ ਸਥਾਨ ਨੂੰ ਟਿਕਾ ਦਾ, ਸੰਤੁਸ਼ਟੀ ਦਾ ਮਾਲਕ ਆਖਣ ਲੱਗੇ ਇੱਕ ਨਿਵਾਸ ਸਥਾਨ ਪ੍ਰਾਪਤ ਕਰਦਾ ਹੈ। ਕਿਵੇਂ? ਪਾਰਸ ਪਰਸ ਪਰਮ ਪਦ ਪਾਵੈ, ਉਹ ਗੁਰੂ ਦੇ ਚਰਨਾਂ ਨੂੰ ਛੁਹਾ ਕੇ ਆਪਣੇ ਆਪ ਨੂੰ। ਮੈਂ ਪਾਰਸ ਧਾਤ ਦਾ ਬਹੁਤ ਵਾਰ ਜ਼ਿਕਰ ਕੀਤਾ ਹੈ।
ਜਿਹਦੇ ਨਾਲ ਲੋਹੇ ਨੂੰ ਰਗੜੀਏ ਤੇ ਉਹ ਸੋਨਾ ਬਣ ਜਾਂਦਾ ਹੈ। ਮਾਲਕ ਆਖਣ ਲੱਗੇ, ਉਹ ਗੁਰੂ ਦੇ ਪਾਰਸ ਵਰਗੇ ਚਰਨਾਂ ਨੂੰ ਛੋਹ ਕੇ ਉਹਦੇ ਵਰਗਾ ਹੀ ਬਣ ਜਾਂਦਾ ਹੈ। ਉਹ ਐਸੀ ਅਵਸਥਾ ਦਾ ਮਾਲਕ ਬਣਦਾ ਹੈ, ਐਸੇ ਗੁਣਾਂ ਨੂੰ ਹਾਸਲ ਕਰਦਾ ਹੈ। ਸੱਚ ਮਨ ਕਾਰਨ ਤਤ ਬਿਲੋਵੈ। ਮਾਲਕ ਆਖਣ ਲੱਗੇ, ਆਪਣੇ ਮਨ ਨੂੰ ਵਸ ਕਰਨ ਵਾਸਤੇ ਨਾ, ਪਰਮਾਤਮਾ ਨੂੰ ਚੇਤੇ ਕਰਨ ਵਾਸਤੇ ਜਿਵੇਂ ਦੁੱਧ ਨੂੰ ਰਿੜਕਿਆ ਜਾਂਦਾ ਹੈ ਨਾ, ਆਪਣੇ ਮਨ ਨੂੰ ਇਸ ਤਰ੍ਹਾਂ ਰਿੜਕਦਾ ਹੈ। ਸੁਭਰ ਸਰਵਰ ਮੈਲ ਨਾ ਧੋਵੈ, ਐਸੇ ਨਕਾ ਨੱਕ ਭਰੇ ਹੋਏ ਪਰਮਾਤਮਾ ਦੇ ਗੁਣਾਂ ਦੇ ਖਜ਼ਾਨੇ ਅੰਮ੍ਰਿਤ ਸਰੋਵਰ ਵਿੱਚ ਆਪਣੀ ਮੈਲ ਨੂੰ ਧੋਂਦਾ ਹੈ। ਜੈਸਿਓ ਰਾਤਾ ਤੈਸੋ ਹੋਵੈ। ਉਹਦਾ ਸੁਭਾਅ ਪਤਾ ਕਿੱਦਾਂ ਦਾ ਬਣ ਜਾਂਦਾ ਹੈ।